ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਕਾਲੇ ਛੋਲਿਆਂ ਦੀ ਸਬਜ਼ੀ, ਠੀਕ ਹੈ ਜੀ, ਬਹੁਤ ਹੀ ਵਧੀਆ ਤਰੀਕੇ ਨਾਲ। ਛੋਲੇ ਮੈਂ ਰਾਤ ਭਰ ਭਿਓ ਕੇ, ਠੀਕ ਹੈ ਜੀ, ਛੋਲਿਆਂ ਨੂੰ ਤਿੰਨ ਸੀਟੀਆਂ ਲਵਾ ਲਈਆਂ ਕੁੱਕਰ 'ਚ, ਉਬਾਲ ਕੇ ਰੱਖ ਲਏ, ਠੀਕ ਹੈ ਜੀ। ਇਹ ਛੋਲਿਆਂ ਦਾ ਪਾਣੀ ਹੈ, ਸਬਜ਼ੀ ਦੇ ਵਿੱਚ ਯੂਜ਼ ਕਰੂੰਗੇ ਆਪਾਂ। ਦੋ ਟਮਾਟਰ ਮਿਕਸੀ ਕਰ ਲਏ, ਠੀਕ ਹੈ ਜੀ। ਇੱਕ ਫੁੱਲ ਸਾਈਜ਼ ਦਾ ਪਿਆਜ਼ ਮਿਕਸੀ ਕਰ ਲਿਆ, ਗ੍ਰਾਈਂਡ ਕਰ ਲਿਆ। ਅਦਰਕ ਲਸਣ ਦਾ ਪੇਸਟ ਹੋ ਗਿਆ ਜੀ। ਤੇ ਉਸ ਤੋਂ ਬਾਅਦ ਹਰੀ ਮਿਰਚ ਚਾਹੇ ਕੱਟ ਕੇ ਪਾ ਲਿਓ, ਜੇ ਮਿਕਸੀ ਕਰੀ ਹੋਈ ਤਾਂ ਠੀਕ ਹੈ ਜੀ, ਤਾਂ ਮਿਕਸੀ ਕਰੀ ਹੋਈ ਪਾ ਲਿਓ। ਆਹ ਥੋੜ੍ਹੇ ਜਿਹੇ ਖੜੇ ਮਸਾਲੇ ਆ, ਦੋ ਤੇਜ ਪੱਤੇ ਆ ਜੀ, ਇੱਕ ਛੋਟੀ ਇਲਾਇਚੀ, ਬੜੀ ਇਲਾਇਚੀ, ਥੋੜ੍ਹੀ ਦਾਲਚੀਨੀ ਦਾ ਟੋਟਾ ਤੇ ਇੱਕ ਲੌਂਗ। ਤੁਹਾਡੇ ਕੋਲ ਜਿਹੜੇ ਅਵੇਲੇਬਲ ਹੋਏ, ਠੀਕ ਹੈ ਜੀ, ਖੜੇ ਮਸਾਲੇ ਤੁਸੀਂ ਉਹ ਯੂਜ਼ ਕਰ ਲਿਓ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ। ਤੇ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਚੰਗੀ ਤਰ੍ਹਾਂ ਗਰਮ ਕਰ ਲੈਣਾ, ਠੀਕ ਹੈ ਜੀ, ਤਾਂ ਜੋ ਇਹਦਾ ਸਮੈਲ ਨਾ ਰਹੇ ਤੇਲ 'ਚ। ਉਹ ਤੋਂ ਬਾਅਦ ਖੜੇ ਮਸਾਲੇ ਪਾ ਦੇਣੇ ਆਪਾਂ ਨੇ। ਜਦੋਂ ਹਲਕੇ ਜਿਹੇ ਚਟਕ ਗਏ ਤੇ ਨਾਲ ਲੱਗਦੀ ਉਹ ਪਾ ਦਾਂਗੇ ਜੀਰਾ, ਤੇ ਇਹਨੂੰ ਹਲਕਾ ਜਿਹਾ ਚਟਕਾਉਂਗੇ ਤੇ ਉਸ ਤੋਂ ਬਾਅਦ ਪਾ ਦਾਂਗੇ ਜੀ ਪਿਆਜ਼ ਮਿਕਸੀ ਕੀਤਾ ਹੋਇਆ। ਤੇ ਇਹਨੂੰ ਭੁੰਨਾਂਗੇ ਜੀ ਮੀਡੀਅਮ ਸੇਕ ਪਰ, ਤੇ ਇਹਨੂੰ ਐਨ ਭੁੰਨ ਲਾਂਗੇ ਜੀ। ਇਹਨੂੰ ਕਰਾਂਗੇ ਆਪਾਂ ਲਾਈਟ ਬਰਾਊਨ, ਠੀਕ ਆ ਜੀ। ਸੇਕ ਰੱਖਿਓ ਮੀਡੀਅਮ ਤੇ ਖੁਰਚਣਾ ਚਲਾਉਂਦੇ ਰਹੋ, ਠੀਕ ਆ ਜੀ। ਮੰਨ ਲਓ ਸਬਜ਼ੀ ਦੇ ਵਿੱਚ ਪਿਆਜ਼ ਦੀ ਉਹ ਸਾਰੀ ਪ੍ਰੋਸੈਸ ਆ, ਗੇਮ ਹੈ। ਜੇ ਪਿਆਜ਼ ਸਹੀ ਢੰਗ ਨਾਲ ਭੁੰਨ ਹੋ ਗਿਆ, ਸਮਝ ਲਓ ਤਾਂ ਸਬਜ਼ੀ ਆਪਣੀ ਵਧੀਆ ਬਣੂਗੀ। ਤੇ ਲਓ ਜੀ, ਇਹਨੂੰ ਭੁੰਨਾਂਗੇ ਹੁਣ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਣੇ ਭੁੰਨ ਹੋ ਗਏ ਆ ਜੀ। ਤੇ ਇੱਕ ਗੱਲ ਦਾ ਖਿਆਲ ਰੱਖਿਓ, ਪਿਆਜ਼ ਆ ਜਿਹੜੇ ਆਪਾਂ ਨੇ ਐਨ ਚੰਗੀ ਤਰ੍ਹਾਂ ਭੁੰਨਣੇ ਆ, ਪਿਆਜ਼ ਕੱਚੇ ਕੱਚੇ ਜਿਹੇ ਨਾ ਰੱਖ ਲਿਓ, ਠੀਕ ਹੈ ਜੀ, ਸਬਜ਼ੀ ਦੇ ਟੇਸਟ ਦੇ ਵਿੱਚ ਫਿਰ ਦਿੱਕਤ ਆਊਗੀ। ਤੇ ਲਓ ਜੀ, ਹੁਣ ਪਾਵਾਂਗੇ 1.5 ਕੁ ਚਮਚਾ ਅਦਰਕ ਲਸਣ ਦਾ ਪੇਸਟ ਦਾ, ਤੇ 1-2 ਮਿੰਟ ਇਹਨੂੰ ਭੁੰਨਾਂਗੇ ਪੂਰੇ ਸੇਕ ਪਰ। ਤੇ ਲਓ ਜੀ, ਜਦੋਂ ਆਪਣਾ ਲਸਣ ਵੀ ਭੁੰਨ ਹੋ ਗਿਆ, ਫਿਰ ਸੇਕ ਆ ਜਿਹੜਾ ਥੋੜ੍ਹਾ ਜਿਹਾ ਆਪਾਂ ਨੇ ਘੱਟ ਕਰ ਦੇਣਾ, ਕਿਉਂਕਿ ਇਸ ਟਾਈਮ ਤੇ ਪਾਉਣੀ ਆਪਾਂ ਨੇ ਦੇਗੀ ਮਿਰਚ ਤੇ ਹਲਦੀ, ਠੀਕ ਹੈ ਜੀ। ਕਿਉਂਕਿ ਕਈ ਵਾਰ ਕਿਆ ਹੁੰਦਾ ਨਾ, ਆਪਾਂ ਤੇਜ਼ ਸੇਕ ਮਾ ਪਾ ਦਿੰਦੇ ਆ ਤਾਂ ਇਹ ਜਲ ਜਾਂਦੀ ਆ, ਕਲਰ ਖਰਾਬ ਹੋ ਜਾਂਦਾ, ਠੀਕ ਹੈ ਜੀ। ਇੱਕ ਛੋਟਾ ਚਮਚਾ ਪਾਵਾਂਗੇ ਦੇਗੀ ਮਿਰਚ ਦਾ ਜੀ, ਤੇ ਪੌਣਾ ਕੁ ਚਮਚਾ ਪਾਵਾਂਗੇ ਹਲਦੀ ਦਾ।
ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਤੇ ਨਾਲ ਲੱਗਦੀ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ, 2 ਕੁ ਚਮਚੇ, ਠੀਕ ਹੈ ਜੀ। ਇਹਦੇ ਨਾਲ ਕਿਆ ਹੁੰਦਾ, ਥੋੜ੍ਹਾ ਜਿਹਾ ਜਿਹੜੀ ਹਲਦੀ ਔਰ ਦੇਗੀ ਮਿਰਚ ਹੈ, ਉਹ ਜਲਦੀ ਨਹੀਂ ਹੈਗੀ। ਤੇ ਹੁਣ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਮਿਕਸੀ ਕੀਤੇ ਹੋਏ ਦੋ ਲਾਲ ਟਮਾਟਰ ਤੇ ਨਾਲੇ ਪਾ ਦਾਂਗੇ ਜੀ ਹਰੀ ਮਿਰਚ, ਚਾਹੇ ਕੱਟ ਕੇ ਪਾ ਲਿਓ, ਚਾਹੇ ਮਿਕਸੀ ਕਰਕੇ। ਇਹ ਪਾਵਾਂਗੇ ਜੀ ਆਪਣੇ ਟੇਸਟ ਅਕੋਰਡਿੰਗ। ਤੇ ਇਹਨੂੰ ਭੁੰਨੂਗੇ ਜੀ ਆਪਾਂ 3 ਤੋਂ 4 ਮਿੰਟ ਫੁੱਲ ਸੇਕ ਪਰ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਚੁੱਕਿਆ ਜੀ। ਹੁਣ ਪਾਵਾਂਗੇ ਇਹਦੇ 'ਚ ਹਲਕਾ ਜਿਹਾ ਜੀਰਾ ਪਾਊਡਰ, ਅੱਧਾ ਕੁ ਚਮਚਾ, ਠੀਕ ਹੈ ਜੀ, ਜ਼ਿਆਦਾ ਨਹੀਂ ਪਾਉਣਾ ਹੈਗਾ। ਤੇ ਅੱਧਾ ਕੁ ਚਮਚ ਪਾਵਾਂਗੇ ਧਨੀਆ ਪਾਊਡਰ, ਤੁਸੀਂ ਚਾਹੇ ਜ਼ਿਆਦਾ ਪਾ ਲਿਓ ਜੀ। ਤੇ ਅੱਧਾ ਕੁ ਚਮਚ ਪਾਵਾਂਗੇ ਕਿਚਨ ਕਿੰਗ ਦਾ, ਠੀਕ ਹੈ ਜੀ। ਤੇ ਨਮਕ ਆਪਣੇ ਟੇਸਟ ਅਕੋਰਡਿੰਗ, ਜਿੰਨਾ ਕੁ ਤੁਸੀਂ ਖਾਂਦੇ ਹੋ, ਠੀਕ ਹੈ ਜੀ, ਉਨਾ ਕੁ ਪਾ ਲਿਓ। ਤੇ ਲਓ ਜੀ, ਇਹਨੂੰ ਵੀ ਭੁੰਨਾਂਗੇ ਹੁਣ। ਮਸਾਲੇ ਦਾ ਜਿਹੜਾ ਕਲਰ ਹੈ ਜੀ, ਬਹੁਤ ਵਧੀਆ ਆਇਆ, ਠੀਕ ਹੈ ਜੀ। ਥੋੜ੍ਹਾ ਜਿਹਾ ਫੋਨ ਦੀ ਸਕਰੀਨ 'ਚ ਸਹੀ ਢੰਗ ਨਾਲ ਨਹੀਂ ਆ ਰਿਹਾ। ਤੇ ਨਾਲੇ ਪਾ ਦਾਂਗੇ ਜੀ ਥੋੜ੍ਹੀ ਜਿਹੀ ਕਸਤੂਰੀ ਮੇਥੀ। ਤੇ ਲਓ ਜੀ, ਇਹਨੂੰ ਭੁੰਨਾਂਗੇ ਆਪਾਂ 2-3 ਮਿੰਟ ਹੋਰ। ਤੇ ਲਓ ਜੀ, 2-3 ਮਿੰਟ ਭੁੰਨਣ ਤੋਂ ਬਾਅਦ ਪਾਵਾਂਗੇ ਇਹਦੇ 'ਚ ਚਨਾ ਮਸਾਲਾ, ਠੀਕ ਹੈ ਜੀ। 1 ਚਮਚ ਜਾਂ 2 ਚਮਚ ਪਾ ਲਿਓ, ਉਹ ਤੁਹਾਡੀ ਮਰਜ਼ੀ ਆ। ਤੇ ਉਸ ਤੋਂ ਬਾਅਦ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ, ਠੀਕ ਹੈ ਜੀ। ਕਾਲੇ ਨਮਕ ਨਾਲ ਟੇਸਟ ਜਿਹੜਾ ਥੋੜ੍ਹਾ ਜਿਹਾ ਹੋਰ ਵਧੀਆ ਆਉਂਦਾ ਏ। ਤੇ ਲਓ ਜੀ, ਜਦੋਂ ਮਸਾਲੇ ਭੁੰਨ ਹੋ ਗਏ ਆਪਣੇ ਸਾਰੇ ਹੀ, ਸੇਕ ਥੋੜ੍ਹਾ ਜਿਹਾ ਤੇਜ਼ ਕਰ ਲੈਣਾ ਫਿਰ ਆਪਾਂ ਨੇ। ਸੇਕ ਤੇਜ਼ ਕਰਕੇ ਤੇ ਨਾਲ ਲੱਗਦੀ ਉਹ ਪਾ ਦਾਂਗੇ ਜੀ ਇਹਦੇ ਵਿੱਚ ਆਪਾਂ ਆਪਣੇ ਛੋਲੇ, ਠੀਕ ਹੈ ਜੀ। ਤੇ ਪਾਣੀ ਹੈ ਜਿਹੜਾ ਤੁਸੀਂ ਮਤਲਬ ਗਾੜ੍ਹੇ ਪਤਲੇ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਰੱਖ ਲਿਓ, ਠੀਕ ਹੈ ਜੀ, ਇਹਨਾਂ ਨੂੰ। ਤੇ ਲਓ ਜੀ, ਹੁਣ ਪਾਉਂਦੇ ਇਹਦੇ ਵਿੱਚ ਛੋਲਿਆਂ ਦਾ ਜਿਹੜਾ ਆਪਾਂ ਨੇ ਉਬਲਿਆ ਹੋਇਆ ਪਾਣੀ ਹੈ, ਠੀਕ ਹੈ ਜੀ। ਲਓ ਜੀ, ਇੱਕ ਕੌਲੀ ਪਾਤੀ ਆਪਾਂ ਨੇ ਤੇ ਇਹਨੂੰ ਚੰਗੀ ਤਰ੍ਹਾਂ ਹੁਣ ਪਕਾਵਾਂਗੇ ਆਪਾਂ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਸਭ ਸਰਵ ਕਰਕੇ ਦਿਖਾਉਂਦੇ ਹਾਂ ਕੌਲੀ ਦੇ ਵਿੱਚ। ਲਓ ਜੀ, ਬਹੁਤ ਵਧੀਆ ਸਬਜ਼ੀ ਦਾ ਕਲਰ ਆਇਆ, ਆਹ ਦੇਖੋ। ਤੇ ਲਓ ਜੀ, ਇਹਨੂੰ ਪੱਕਣ ਦਾਂਗੇ। ਤੇ ਵਿੱਚ ਮਾ ਤੇ ਜੇ ਤੁਸੀਂ ਥੋੜ੍ਹੀ ਜਿਹੀ ਸਬਜ਼ੀ ਹੋਰ ਗਾੜ੍ਹੀ ਕਰਨੀ ਹੋਈ, ਜਿਹੜੇ ਛੋਲੇ ਆ ਤੁਸੀਂ ਥੋੜ੍ਹੇ ਜਿਹੇ ਤੋੜ ਕੇ ਪਾ ਲਿਓ, ਠੀਕ ਹੈ ਜੀ, ਜਾਂ ਕਿਸੇ ਕੜਛੀ ਨਾਲ ਇਹਨਾਂ ਨੂੰ ਦੱਬ ਲਿਓ ਥੋੜ੍ਹੇ ਜਿਹੇ ਇੱਦਾਂ, ਠੀਕ ਹੈ ਜੀ। ਥੋੜ੍ਹੇ ਛੋਲੇ ਟੁੱਟ ਜੂਗੇ, ਮਤਲਬ ਸਾਰੇ ਨਾ ਦੱਬਿਓ, ਥੋੜ੍ਹੇ ਛੋਲੇ ਭੰਨ ਲਿਓ, ਠੀਕ ਹੈ ਜੀ। ਤੇ ਸਬਜ਼ੀ ਥੋੜ੍ਹੀ ਜਿਹੀ ਗਾੜ੍ਹੀ ਹੋ ਜੂਗੀ ਤੇ ਵਧੀਆ ਹੋ ਜੂਗੀ। ਤੇ ਲਓ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ।
ਤੇ ਲਓ ਜੀ, ਸਬਜ਼ੀ ਆਪਣੀ ਪੱਕ ਚੁੱਕੀ ਹੈ ਜੀ, ਠੀਕ ਹੈ ਜੀ। ਕਲਰ ਦੇਖ ਲਓ, ਇਹਨੂੰ ਕਰਦੇ ਹਾਂ ਗੈਸ ਨੂੰ ਬੰਦ ਹੁਣ। ਕਲਰ ਚੈੱਕ ਕਰ ਲਓ ਜੀ, ਜਿੱਦਾਂ ਐਨ ਪੂਰੇ ਅੰਬਰਸਰੀ ਛੋਲੇ ਹੁੰਦੇ, ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਛੋਲੇ ਬਣਾ ਕੇ ਦੇਖਿਓ, ਚਾਹੇ ਤੁਸੀਂ ਚਿੱਟੇ ਛੋਲੇ ਬਣਾ ਲਿਓ, ਠੀਕ ਹੈ ਜੀ, ਚਾਹੇ ਤੁਸੀਂ ਕਾਲੇ ਛੋਲੇ ਬਣਾਇਓ ਯਾਨੀ ਬਲੈਕ। ਇਸ ਤਰੀਕੇ ਨਾਲ ਛੋਲੇ ਆ ਜਿਹੜੇ, ਠੀਕ ਹੈ ਜੀ, ਬਿਲਕੁਲ ਸਟਰੀਟ ਸਾਈਡ ਬਣਦੇ ਆ, ਜਿੱਦਾਂ ਤੁਸੀਂ ਰੇਹੜੀਆਂ ਤੇ ਖਾਂਦੇ ਛੋਲੇ ਭਟੂਰੇ, ਠੀਕ ਹੈ ਜੀ, ਜਾਂ ਕੁਝ ਵੀ, ਪਰ ਉਹ ਛੋਲਿਆਂ ਨਾਲੋਂ, ਠੀਕ ਹੈ ਜੀ, ਕੁਆਲਿਟੀ ਥੋੜ੍ਹੀ ਜਿਹੀ ਇਹਨਾਂ ਦੀ ਵਧੀਆ ਹੁੰਦੀ ਹੈ, ਜਿਹੜੇ ਆਪਾਂ ਘਰਾਂ ਬਣਾ ਕੇ ਚੀਜ਼ ਖਾਂਦੇ ਆ। ਕਿਉਂਕਿ ਬਾਹਰ ਤੁਹਾਨੂੰ ਵੀ ਪਤਾ ਵੀ ਮਸਾਲੇ, ਨੂਣ, ਟਮਾਟਰ ਕਿੱਦਾਂ ਦੇ ਯੂਜ਼ ਹੁੰਦੇ ਆ, ਠੀਕ ਹੈ ਜੀ। ਜਿਹੜੀ ਆਪਾਂ ਆਪਣੇ ਘਰਾਂ ਆਪਣੇ ਹੱਥੀਂ ਚੀਜ਼ ਬਣਾ ਕੇ ਖਾਂਦੇ ਆ, ਉਹ ਥੋੜ੍ਹੀ ਜਿਹੀ ਵਧੀਆ ਹੁੰਦੀ ਆ। ਤੇ ਲਓ ਜੀ, ਹੁਣ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਆ ਇਹ ਪਲੇਟ ਦੇ ਵਿੱਚ। ਤੇ ਲਓ ਜੀ, ਹੁਣ ਪਾਉਂਦੇ ਆ ਸਬਜ਼ੀ ਤੇ ਹਰਾ ਧਨੀਆ, ਠੀਕ ਹੈ ਜੀ। ਹਰੇ ਧਨੀਏ ਬਗੈਰ ਸਬਜ਼ੀ ਅਧੂਰੀ ਹੈ। ਤੇ ਲਓ ਜੀ, ਹੁਣ ਕਰਦੇ ਆ ਸਰਵ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ ਕਾਲੇ ਛੋਲਿਆਂ ਦੀ। ਇਸ ਤਰੀਕੇ ਨਾਲ ਤੁਸੀਂ ਸਬਜ਼ੀ ਬਣਾ ਕੇ ਟਰਾਈ ਕਰਿਓ ਜੀ, ਬਹੁਤ ਹੀ ਵਧੀਆ ਬਣਦੀ ਆ। ਤੇ ਨਾ ਹੀ ਆਪਾਂ ਨੇ ਇਹਦੇ ਵਿੱਚ ਕੋਈ ਜ਼ਿਆਦਾ ਮਸਾਲੇ ਪਾਏ ਆ, ਠੀਕ ਹੈ ਜੀ। ਤੇ ਨਾਲੇ ਵੈਸੇ ਵੀ ਕਾਲੇ ਛੋਲੇ ਦੀ ਸਬਜ਼ੀ ਹੈ ਜਿਹੜੀ ਬਹੁਤ ਹੈਲਦੀ ਹੁੰਦੀ ਹੈ, ਠੀਕ ਹੈ ਜੀ। ਪੂਰੇ ਐਨ ਅੰਬਰਸਰੀ ਸਟਾਈਲ 'ਚ ਬਣੀ ਹੈ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਦੇ ਆ ਜੀ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਥੋੜ੍ਹੇ ਜਿਹੇ ਕੰਮਕਾਰ ਕਰਕੇ ਵੀਡੀਓ ਪਾਉਣੀ ਆਪਾਂ ਨੇ ਬੰਦ ਕਰਤੀਆਂ ਸੀ, ਠੀਕ ਹੈ ਜੀ, ਕਿਉਂਕਿ ਕੰਮ ਸੀ ਇੱਕ, ਥੋੜ੍ਹਾ ਸਰੀਰ ਢਿੱਲਾ ਸੀ। ਤੇ ਲਓ ਜੀ, ਹੁਣ ਵੀਡੀਓ ਜਿਹੜੀ ਆਪਾਂ ਲਗਾਤਾਰ ਪਾਵਾਂਗੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਸਪੋਰਟ ਕਰਿਓ ਜੀ। ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।